ਜਦੋਂ ਸ੍ਰੀ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ 'ਤੇ ਹੋਏ ਹਮਲੇ ਦੇ ਰੋਸ ਵਜੋਂ ਰੰਗਰੂਟ ਫੌਜ ਦੀਆਂ ਨੌਕਰੀਆਂ ਛੱਡ ਕੇ ਦਰਬਾਰ ਸਾਹਿਬ ਵੱਲੋਂ ਜਾ ਰਹੇ ਸੀ, ਤੇ ਉਸ ਵੇਲੇ ਤੁਹਾਡਾ ਕੀ ਰਿਐਕਟ ਸੀ?
ਇਮੋਸ਼ਨ ਤੇ ਸੀਗੀਆਂ ਜੁੜੀਆਂ ਹੋਈਆਂ, ਮਗਰ ਅਗਰ ਕਿਸੇ ਨੇ ਇੱਥੋਂ ਬਗਾਵਤ ਕੀਤੀ ਮੇਰੀ ਯੂਨਿਟ ਤੇ, ਉਹਦਾ ਪਰਿਣਾਮ ਜਿਹੜਾ ਹੈ ਨਾ, ਉਹਦਾ ਨਤੀਜਾ ਠੀਕ ਨਹੀਂ ਨਿਕਲੇਗਾ, ਇਹ ਮਾਰੇ ਜਾਣਗੇ, ਰਸਤੇ 'ਚ ਮੁਕਾਬਲਾ ਹੈਗਾ। ਸਾਡੇ ਧਰਮੀ ਫੌਜੀ ਜਿਹਨੂੰ ਕਹਿੰਦੇ ਨੇ ਕਿ ਸਾਡੇ ਉਹ ਜਿਹੜੇ ਕਿ ਜੇਲ੍ਹਾਂ 'ਚ ਵੀ ਕੱਟੀ 10-10 12 ਸਾਲ, ਕੋਰਟ ਮਾਰਸ਼ਲ ਹੋਏ, ਉਹਨਾਂ ਨੂੰ ਮੁੜ ਵਸੇਬੇ ਵਾਸਤੇ ਮਾੜੇ ਮੋਟੇ ਯਤਨ ਹੋਏ, ਪਰ ਜ਼ਿਆਦਾਤਰ ਜਿਹੜੇ ਸੀਗੇ ਉਹਨਾਂ ਨੂੰ ਕੁਛ ਨਹੀਂ ਪੁੱਛਗਿੱਛ ਹੋਈ। ਅਸੀਂ ਕੋਈ ਵਿਰੋਧ ਨਹੀਂ ਲੜੇ ਅਸੀਂ ਕੋਈ, ਕਿਉਂਕਿ ਇਹ ਵਿਰੋਧ ਕਿੱਦਾਂ ਹੋ ਗਿਆ? ਅਸੀਂ ਤੇ ਅਰਦਾਸ, ਗੁਰਦੁਆਰਾ ਸਾਹਿਬ ਸਾਡੇ ਉੱਥੇ ਨੇ, ਅਰਦਾਸ ਕਰਦੇ ਅਸੀਂ, ਉੱਥੇ ਕੀਰਤਨ ਹੋਏ, ਅਖੰਡ ਪਾਠ ਹੋਏ, ਅਸੀਂ ਸਰਬੱਤ ਦੇ ਭਲੇ ਵਾਸਤੇ ਅਰਦਾਸ ਕੀਤੀ, ਕਰਦੇ ਰਹੇ। ਮਗਰ ਇਹ ਗੱਲ ਕਹਿ ਦੇਣੀ ਕਿ ਅਸੀਂ ਉਹਨਾਂ ਦੇ ਸਪੋਰਟ ਵਾਸਤੇ ਨਹੀਂ ਗਏ, ਇਹ ਠੀਕ ਨਹੀਂ ਹੈ ਗੱਲ।
ਸੰਗਤਾਂ ਦਾ ਬਹਾਨਾ ਬਣਾ ਕੇ ਜਿਹੜਾ ਦਰਬਾਰ ਸਾਹਿਬ ਨੂੰ ਅਟੈਕ ਕੀਤਾ ਗਿਆ, ਸੰਗਤਾਂ ਨੂੰ ਸ਼ਹੀਦ ਕੀਤਾ ਗਿਆ, ਉੱਥੇ ਲੱਗਦਾ ਸੀ ਕਿ ਇਹ ਕਰਨ ਦੀ ਜ਼ਰੂਰਤ ਜਾਂ ਨੌਬਤ ਆਈ ਸੀ?
ਨੋ, ਬਿਲਕੁਲ ਨਹੀਂ ਸੀ ਜ਼ਰੂਰਤ। ਇਹ ਇੱਕ ਮੈਂ ਸਮਝਦਾ ਬੜਾ ਇੱਕ ਅਤਿਆਚਾਰ ਸੀਗਾ, ਜ਼ੁਲਮ ਸੀਗਾ। ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਉੱਥੇ ਗੁਰੂ ਅਰਜਨ ਸਾਹਿਬ ਜੀ ਦਾ, ਉੱਥੇ ਸੰਗਤਾਂ ਨੂੰ ਅੰਦਰ ਵਾੜਿਆ ਗਿਆ, ਉਹ ਢਿੱਲ ਦਿੱਤੀ ਗਈ, ਸੰਗਤਾਂ ਆ ਜਾਣ। ਇਹ ਬੜੀ ਵੱਡੀ ਸਾਜ਼ਿਸ਼ ਸੀਗੀ। ਉਹਨਾਂ ਨੂੰ ਅੰਦਰ ਵਾੜਿਆ ਗਿਆ ਕਿ ਅੰਦਰ ਆ ਜਾਓ, ਫਿਰ ਉਹਨਾਂ ਦਾ ਛੋਟੇ ਬੱਚੇ, ਬੀਬੀਆਂ, ਸਾਰਿਆਂ ਦਾ ਕਤਲੇਆਮ ਹੋਇਆ। ਜਿਸ ਤਰੀਕੇ ਨਾਲ ਇਸ ਵੇਲੇ ਉਸ ਵੇਲੇ ਇੰਦਰਾ ਗਾਂਧੀ ਨੇ ਇਹਦੀ ਆਪਰੇਸ਼ਨ ਬਲੂ ਸਟਾਰ ਦੀ ਪਲੈਨਿੰਗ ਕੀਤੀ, ਐਗਜ਼ੀਕਿਊਟ ਕੀਤਾ, ਮੈਂ ਸਮਝਦਾ ਹਾਂ ਇਹ ਇੱਕ ਇਨਸਾਨੀਅਤ ਦੇ ਨਾਂ ਤੇ ਵੀ ਬੜਾ ਵੱਡਾ ਧੱਕਾ।
ਜੂਨ 1984 ਦਾ ਘੱਲੂਘਾਰਾ ਆਉਂਦਾ ਹੈ ਤੇ ਇਸੇ ਦੇ ਸਬੰਧ ਵਿੱਚ ਬਹੁਤ ਸਾਰੇ ਸੈਮੀਨਾਰ, ਸ਼ਹੀਦੀ ਦਿਹਾੜੇ, ਸਮਾਗਮ ਉਲੀਕੇ ਜਾਂਦੇ ਨੇ ਸੰਗਤਾਂ ਦੇ ਵੱਲੋਂ। ਸ੍ਰੀ ਦਰਬਾਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਮੇਤ ਜਿੰਨੀਆਂ ਵੀ ਸੰਗਤਾਂ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਆਈਆਂ ਸੀ, ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਇਸੇ ਸਬੰਧ ਵਿੱਚ ਬਹੁਤ ਸਾਰੇ ਚਿੰਤਕਾਂ ਦੇ ਬਹੁਤ ਸਾਰੇ ਵੱਖ-ਵੱਖ ਪੱਖਾਂ ਤੋਂ ਸਵਾਲ ਰਹਿੰਦੇ ਨੇ ਔਰ ਇਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਸਾਡੇ ਨਾਲ ਬ੍ਰਿਗੇਡੀਅਰ ਕੁਲਦੀਪ ਸਿੰਘ ਕਾਹਲੋਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬ੍ਰਿਗੇਡੀਅਰ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ। ਸਵਾਲ ਹੈ ਕਿ ਜੂਨ 1984 ਦੇ ਘੱਲੂਘਾਰੇ ਨੂੰ ਇੱਕ ਫੌਜ ਦੇ ਅਫੀਸਰ ਹੋਣ ਦੇ ਨਾਤੇ ਕਿਹੜੇ ਨਜ਼ਰੀਏ ਤੋਂ ਸੋਚਦੇ ਹੋ?
ਮੈਂ ਸਮਝਦਾ ਹਾਂ ਕਿ ਇਹ ਘੱਲੂਘਾਰਾ ਜਿਹੜਾ ਇੱਕ ਨਸਲ ਕੁਸ਼ੀ ਕੀਤੀ ਗਈ ਸਿੱਖ ਕੌਮ ਦੀ, ਔਰ ਇਹਦੇ ਵਾਸਤੇ ਉਥੋਂ ਦੀ ਹਕੂਮਤ ਜਿਹੜੀ ਹੈ ਨਾ, ਉਹ ਕਸੂਰਵਾਰ ਸੀ ਕਿ ਉਹਨਾਂ ਨੇ ਇਹ ਜਿਹੜੇ ਜ਼ੁਲਮ ਢਾਏ ਔਰ ਇਹਨੇ ਸਿੱਖ ਜਗਤ ਨੂੰ, ਸਮੁੱਚੇ ਸਿੱਖ ਜਗਤ ਨੂੰ ਪ੍ਰਭਾਵਿਤ ਕੀਤਾ, ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ। ਔਰ ਖਾਸ ਤੌਰ ਤੇ ਜੇ ਅਸੀਂ ਤੁਸੀਂ ਗੱਲ ਕੀਤੀ ਹੈ ਜੇ ਫੌਜੀ ਹੋਣ ਦੇ ਨਾਤੇ, ਦੇਖੋ ਫੌਜ ਵਿੱਚ ਰਹਿੰਦਿਆਂ ਹੋਇਆਂ ਜਾਂ ਫੌਜ ਦੇ ਰਿਟਾਇਰਮੈਂਟ ਤੋਂ ਬਾਅਦ ਵੀ ਧਾਰਮਿਕ ਆਸਥਾ ਤੇ ਜੁੜੀ ਹੋਈ ਹੈ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ, ਗੁਰਦੁਆਰਾ ਸਾਹਿਬ, ਬਾਕੀ ਵੀ।
ਤੇ ਉਦੋਂ ਫਿਰ ਇਹ ਭਾਵਨਾਵਾਂ ਪੈਦਾ ਹੁੰਦੀਆਂ ਨੇ ਕਿ ਇਹ ਕਿਉਂ ਹਮਲਾ ਹੋਇਆ, ਇਹ ਕਿਉਂ ਕੀਤਾ ਗਿਆ, ਕਿ ਸਾਡੀ ਸਿੱਖ ਸਿਆਸਤ ਉਸ ਵੇਲੇ ਕੀ ਕੰਮ ਕਰ ਰਹੀ ਸੀਗੀ, ਕੌਣ ਕਸੂਰਵਾਰ ਹੈ। ਇਹ ਤੇ ਬਹੁਤ ਕੁਝ ਲਿਖਿਆ ਵੀ ਗਿਆ ਪਿਛਲੇ 40
ਜਦੋਂ ਘੱਲੂਘਾਰਾ ਵਾਪਰਿਆ ਸੀ ਤਾਂ ਉਸ ਵੇਲੇ ਤੁਸੀਂ ਫੌਜ ਦੇ ਵਿੱਚ ਤਾਇਨਾਤ ਸੀਗੇ?
ਹਾਂਜੀ, ਮੈਂ ਉਸ ਵੇਲੇ ਇੱਕ ਰੈਜੀਮੈਂਟ ਕਮਾਂਡ ਕਰ ਰਿਹਾ ਸੀ।
ਕਿਹੜੀ ਜਗ੍ਹਾ ਤੇ?
ਪੁੰਛ ਸੀਗਾ ਮੈਂ, ਲਾਈਨ ਆਫ ਕੰਟਰੋਲ ਤੇ। ਸਨ 83 ਤੋਂ ਲੈ ਕੇ 87 ਤੱਕ ਮੈਂ ਉੱਥੇ ਰਿਹਾ। ਮੇਰੀ 51 ਮਾਊਂਟਨ ਰੈਜੀਮੈਂਟ, ਜਿਹਦੇ ਚ ਦੋ ਸਿੱਖ ਬੈਟਰੀਆਂ ਤੇ ਇੱਕ ਡੋਗਰਾ ਬੈਟਰੀ ਸੀ, ਸਬ ਯੂਨਿਟਾਂ ਜਿਹੜੀਆਂ ਨੇ, ਤੇ ਉਹ 67% ਸਿੱਖ, 33% ਡੋਗਰਾਸ। ਤੇ ਉਸ ਸਮੇਂ ਗੱਲ ਵੇ ਕਿ ਖ਼ਬਰਾਂ ਜਿਹੜੀਆਂ ਸਨ ਤੇ ਰੇਡੀਓ ਦੇ ਜ਼ਰੀਏ ਜਾਂ ਅਖਬਾਰਾਂ 'ਚ ਜਾਂ ਕੋਈ ਖਾਸ ਤੌਰ ਤੇ BBC channel ਜਿਹੜਾ ਉਹ ਬੜਾ ਐਕਟਿਵ ਸੀਗਾ। ਤੇ ਉਸ ਵੇਲੇ ਇੱਕ ਹੋਰ ਪਲਟਨ ਸਾਡੇ ਨਾਲ ਸੀਗੀ, ਜਿਹੜੀ ਕਿ ਉਹ ਇੱਕ ਰਿਵਰ ਸੀ ਵਿੱਚ, ਉਹਦੇ ਅਗਲੇ ਪਾਸੇ ਬਿਤਾਰ ਨਾਲਾ ਸੀਗਾ, ਨਾਲਾ। ਤੇ ਉਹ ਖ਼ਬਰਾਂ ਤੇ ਆਈਆਂ ਕਿ ਕਿਉਂਕਿ ਇੱਕ ਸਾਡੇ ਨੇਤਾ ਨੇ ਵੀ ਇੱਥੋਂ ਕਹਿ ਤਾ ਕਿ ਬੈਰਕਾਂ ਛੱਡ ਦਿਓ, ਉਹਦਾ ਪ੍ਰਭਾਵ ਵੀ ਬੜਾ ਪਿਆ। ਜੇ ਮੈਂ ਗੱਲ ਕਰਾਂ ਬਿਹਾਰ ਦੇ ਵਿੱਚ, ਦੇਖੋ ਸਿੱਖ ਰੈਜੀਮੈਂਟਲ ਸੈਂਟਰ ਜਿਹੜਾ ਉੱਥੇ ਸੀਗਾ ਸਭ ਤੋਂ ਵੱਡਾ, ਨਏ ਨਏ ਮੁੰਡੇ ਭਰਤੀ ਹੋਏ, ਉਹਨਾਂ ਨੂੰ ਵਿਚਾਰਿਆਂ ਨੂੰ ਕੁਝ ਹਾਲੇ ਟ੍ਰੇਨਿੰਗ ਚੱਲ ਰਹੀ ਹੈ ਤੇ ਉਹ ਵੀ ਗੁੰਮਰਾਹ ਹੋ ਗਏ ਤੇ ਉੱਥੇ ਭਗਦੜ ਮਚ ਗਈ, ਜਿਹੜੇ ਕਿ ਇੰਸਟ੍ਰਕਟਰ ਬਾਕੀ ਸਟਾਫ ਸੀਗਾ, ਤੇ ਉੱਥੇ ਬਗਾਵਤ ਹੋ ਗਈ ਤੇ ਉਹ ਰਿਕਰੂਟ ਵੀ ਭੱਜ ਉੱਠੇ ਤੇ ਉਹ ਰਸਤੇ 'ਚ ਆਉਂਦਿਆਂ ਬਿਹਾਰ ਯੂਪੀ 'ਚ ਉਹਨਾਂ ਦੇ ਪੁਲਿਸ ਨਾਲ ਕਾਫੀ ਕੁਝ ਹੋਇਆ, ਕੁਝ ਹਥਿਆਰ ਲੈ ਕੇ ਤੇ ਆ ਗਏ ਸੀਗੇ ਤੇ ਉਹ ਮਾਰੇ ਗਏ, ਕੁਝ ਜ਼ਖਮੀ ਹੋ ਗਏ, ਕੁਝ ਫੜੇ ਗਏ, ਕੁਝ ਜੇਲ੍ਹਾਂ ਚਲੇ ਗਏ। ਇਸੇ ਤਰੀਕੇ ਨਾਲ ਯੂਨਿਟਾਂ ਦੇ ਵਿੱਚ ਵੀ, ਯੂਨਿਟਾਂ ਦੇ ਵਿੱਚ ਦੇਖੋ ਜਿਸ ਤਰ੍ਹਾਂ ਕਿ ਮੈਂ ਗੱਲ ਕਰਨ ਲੱਗਾ ਕਿ 8 ਸਿੱਖ ਰੈਜੀਮੈਂਟ ਬਟਾਲੀਅਨ ਜਿਹੜੀ ਸੀਗੀ, ਤੇ ਉੱਥੇ ਉਹਨਾਂ ਨੇ ਆਪਣਾ ਇਹ ਮਨ ਬਣਾ ਲਿਆ ਸੀਗਾ ਕਿ ਅਸੀਂ ਇਹ ਐਨ ਬਲਾਕ ਇਕੱਠਿਆਂ ਸਾਰਿਆਂ ਨੇ ਅਸੀਂ ਇਸ ਰਸਤੇ ਜਾਣਾ, ਬੀਜੀ ਤੇ ਜਾਣਾ, ਉੱਧਰੋਂ ਦੀ ਹੁੰਦੇ ਹੋਏ ਜੰਮੂ ਤੋਂ ਹੁੰਦੇ ਹੋਏ ਅਸੀਂ ਇੱਥੇ ਹਰਿਮੰਦਰ ਸਾਹਿਬ ਪਹੁੰਚਣਾ। ਬਸ ਸਾਰਿਆਂ ਨੇ ਇਹੋ ਹੀ ਸੀਗਾ, ਕਿਉਂਕਿ ਆਸਥਾ ਜੁੜੀ ਹੈ ਤਾਂ ਕਿ ਇਹ ਸਾਡੇ ਇਸ ਉੱਚ ਸਭ ਤੋਂ ਵੱਡੇ ਧਾਰਮਿਕ ਸਥਾਨ ਤੇ ਹਮਲਾ ਹੋਇਆ ਫੌਜ ਦਾ। ਇਸ ਵਾਸਤੇ ਉਹਨਾਂ ਦੀਆਂ ਭਾਵਨਾ ਦਾ ਨੈਚੁਰਲੀ ਉਹਨਾਂ ਦੀਆਂ ਇਮੋਸ਼ਨਸ ਵਰ ਵੈਰੀ ਹਾਈ।
ਜਦੋਂ ਸ੍ਰੀ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ 'ਤੇ ਹੋਏ ਹਮਲੇ ਦੇ ਰੋਸ ਵਜੋਂ ਰੰਗਰੂਟ ਫੌਜ ਦੀਆਂ ਨੌਕਰੀਆਂ ਛੱਡ ਕੇ ਦਰਬਾਰ ਸਾਹਿਬ ਵੱਲੋਂ ਜਾ ਰਹੇ ਸੀ ਤੇ ਉਸ ਵੇਲੇ ਤੁਹਾਡਾ ਕੀ ਰਿਐਕਟ ਸੀ? ਤੁਸੀਂ ਵੀ ਛੱਡਿਆ ਜਾਂ ਫਿਰ ਉੱਥੇ ਮੌਜੂਦ ਰਹੇ ਤੁਸੀਂ?
ਨਹੀਂ, ਮੈਂ ਤੇ ਦੇਖੋ ਮੈਂ ਇਹ ਚੀਜ਼ ਸਮਝ ਗਿਆ ਸੀ ਕਿ ਇਹ ਜਿਹੜਾ ਕਿ ਜੋ ਕੁਝ ਹੋ ਰਿਹਾ ਹੈ ਇਹ ਬਹੁਤ ਮੰਦਭਾਗਾ ਹੈ। ਇਮੋਸ਼ਨ ਤੇ ਸੀਗੀਆਂ ਜੁੜੀਆਂ ਹੋਈਆਂ, ਮਗਰ ਅਗਰ ਕਿਸੇ ਨੇ ਇੱਥੋਂ ਬਗਾਵਤ ਕੀਤੀ ਮੇਰੀ ਯੂਨਿਟ, ਤੇ ਉਹਦਾ ਪਰਿਣਾਮ ਜਿਹੜਾ ਹੈ ਨਾ, ਉਹਦਾ ਨਤੀਜਾ ਠੀਕ ਨਹੀਂ ਨਿਕਲੇਗਾ। ਇਹ ਮਾਰੇ ਜਾਣਗੇ, ਰਸਤੇ 'ਚ ਮੁਕਾਬਲਾ ਹੈਗਾ। ਕਿਸੇ ਫੌਜ ਜਿਹੜੀ ਹੈ ਆਪਣੀ, ਇੰਨੇ ਕੁ ਫੌਜ ਦੇ ਥੋੜ੍ਹੇ, ਪੂਰੀ ਹਿੰਦੁਸਤਾਨ ਦੀ ਫੌਜ ਲੱਗੀ ਹੈ ਪਿੱਛੇ, ਉਹ ਮੁਕਾਬਲਾ ਨਹੀਂ ਕਰ ਸਕਦੇ, ਪਹੁੰਚ ਨਹੀਂ ਸਕਦੇ। ਪਹੁੰਚਣਗੇ ਤੇ ਬੜੇ ਮਾਰੇ ਥੋੜ੍ਹੇ ਬਹੁਤੇ ਪਹੁੰਚ ਜਾਣ। ਇਸੇ ਤਰੀਕੇ ਨਾਲ ਦੂਸਰੀ ਪਲਟਨ ਜਿਹੜਾ ਸੀ ਬਲਕਿ ਬਚਾਇਆ, ਉੱਥੇ 48 ਘੰਟੇ ਸਾਨੂੰ ਪਤਾ ਲੱਗ ਗਿਆ ਸੀ ਕਿ ਇਹ ਕੁਝ ਹੋਣ ਲੱਗਾ ਦੂਸਰੀ ਪਲਟਨ। ਮੇਰੀ ਪਲਟਨ ਤੇ ਕਿਉਂਕਿ ਕਾਇਮ ਸੀਗੀ, ਮੇਰੇ ਅਫਸਰ ਵੀ ਤਗੜੇ ਸਨ। ਪਤਾ ਕਿਉਂ? ਕਿਉਂਕਿ ਮੈਂ 71 ਦੀ ਜੰਗ ਜਿਹੜੀ ਸੀ ਉਹਨਾਂ ਨਾਲ ਲੜ ਚੁੱਕਿਆ ਸੀ as a captain, as a page. ਮੈਨੂੰ ਜਾਣਦੇ ਸਨ, ਮੈਂ ਉਹਨਾਂ ਦੀ ਭਾਵਨਾ ਸਮਝਦਾ ਸਾਂ। ਗੁਰਦੁਆਰਾ ਸਾਹਿਬ ਫੰਕਸ਼ਨ ਤੇ ਪਾਠ ਕਰਨਾ ਤੇ ਸਭ ਕੁਝ ਉਹਨਾਂ ਨੂੰ ਪਤਾ ਸੀਗਾ, ਸਿੱਖ ਇਤਿਹਾਸ, ਸਿੱਖ ਕਲਚਰ, ਆਪਣੀ ਸਿੱਖ ਸੱਭਿਅਤਾ। ਤੇ ਇਸ ਵਾਸਤੇ ਬਹੁਤ ਵੱਡਾ ਉਸ ਵੇਲੇ ਦੇਖੋ ਇੱਕ ਆਪਣੇ ਆਪ ਨੂੰ, ਆਪਣੀ ਫੌਜੀਆਂ ਨੂੰ ਕਾਇਮ ਰੱਖਣ ਵਾਸਤੇ ਬਾਅਦ ਚ ਜੋ ਕੁਝ ਵਾਪਰਦਾ ਜਾਂ ਵਾਪਰਿਆ, ਸਾਡੇ ਧਰਮੀ ਫੌਜੀ ਜਿਹਨੂੰ ਕਹਿੰਦੇ ਨੇ ਕਿ ਸਾਡੇ ਉਹ ਜਿਹੜੇ ਕਿ ਜੇਲ੍ਹਾਂ 'ਚ ਵੀ ਕੱਟੀ 10-10 12 ਸਾਲ, ਕੋਰਟ ਮਾਰਸ਼ਲ ਹੋਏ, ਉਹਨਾਂ ਨੂੰ ਮੁੜ ਵਸੇਬੇ ਵਾਸਤੇ ਮਾੜੇ ਮੋਟੇ ਯਤਨ ਹੋਏ, ਕੁਛ ਇੱਕ ਪੜ੍ਹੇ ਲਿਖੇ, ਕੁਛ ਨੌਕਰੀਆਂ, ਕੋਈ ਸੈਂਟਰਲ, ਕੋਈ ਦੂਜੇ, ਪਰ ਜ਼ਿਆਦਾਤਰ ਜਿਹੜੇ ਸੀਗੇ ਉਹਨਾਂ ਨੂੰ ਕੁਛ ਨਹੀਂ ਪੁੱਛ ਗਿੱਛ ਹੋਈ। ਥੋੜ੍ਹਾ ਬਹੁਤਾ ਕਿਸੇ ਨੇ ਗ੍ਰਾਂਟ ਦੇ ਦਿੱਤੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੇ ਦਿੱਤੀ, ਇੱਥੇ ਸਪੋਕਸਮੈਨ ਦਫ਼ਤਰ ਵੱਲੋਂ ਵੀ ਉੱਥੇ ਥੋੜ੍ਹਾ ਥੋੜ੍ਹਾ ਉਹਨਾਂ ਨੂੰ ਸਹਾਇਤਾ, ਮਾਲੀ ਸਹਾਇਤਾ।
ਬਹੁਤ ਸਾਰੇ ਲੋਕ ਇਸ ਗੱਲਬਾਤ ਨੂੰ ਸੁਣਨ ਤੋਂ ਬਾਅਦ ਕਿਤੇ ਨਾ ਕਿਤੇ ਵੀ ਕਮੈਂਟ ਕਰਨਗੇ ਕਿ ਆਖਰ ਤੁਸੀਂ ਸੰਵਿਧਾਨ ਦੀ ਗੱਲ ਕੀਤੀ ਕਿ ਫੌਜ ਦੇ ਵਿੱਚ ਡਿਊਟੀ ਕਰਨਾ ਸਾਡਾ ਸੰਵਿਧਾਨਕ ਫਰਜ਼ ਸੀ, ਪਰ ਦੂਜੇ ਪਾਸੇ ਉਹਨਾਂ ਦੇ ਵੱਲੋਂ ਇਹ ਵੀ ਸਵਾਲ ਕੀਤੇ ਜਾਣਗੇ ਕਿ ਸਿੱਖ ਦੇ ਵਾਸਤੇ ਤੇ ਅਕਾਲ ਤਖਤ ਸਾਹਿਬ ਤੋਂ ਉੱਪਰ, ਦਰਬਾਰ ਸਾਹਿਬ ਤੋਂ ਉੱਪਰ ਹੋਰ ਕੁਝ ਹੋ ਹੀ ਨਹੀਂ ਸਕਦਾ, ਤੇ ਜਦੋਂ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਤੇ ਉਸ ਵਕਤ ਜਿਹੜਾ ਹੋਰ ਪਿੱਛੇ ਕੀ ਰਹਿ ਜਾਂਦਾ ਆ?
ਉਹ ਗੱਲ ਇਹ ਵੇ ਕਿ ਇੱਕ ਤੇ ਉਸ ਵੇਲੇ ਇਨਫੋਰਮੇਸ਼ਨ ਜਿਹੜੀ ਸੀ, ਜਿਹੜੀ ਖਬਰ ਸੀਗੀ ਜਿਹੜੀ ਆ ਰਹੀ, ਉਹ ਵੀ ਪੂਰੀ ਠੀਕ ਨਹੀਂ ਸੀ। ਕਿਹਦੇ ਉੱਤੇ ਕਰਦੇ, ਕਿਹਦੇ ਉੱਤੇ ਕਾਰਵਾਈ ਇਹ ਹੋ ਰਹੀ ਹੈ, ਕਿਉਂ ਹੋਈ ਹੈ ਕਾਰਵਾਈ, ਪਤਾ ਤੇ ਚੱਲ ਰਿਹਾ ਸੀਗਾ ਕਿ ਜੋ ਕੁਝ ਵਾਪਰ ਰਿਹਾ। ਜੇ ਸਾਨੂੰ ਕਹਿੰਦੇ ਕਿ ਗੁਰਦੁਆਰਾ ਸਾਹਿਬ ਦੇ ਉੱਥੇ ਜਾ ਕੇ, ਜਿੱਦਾਂ ਕਿ ਬਾਕੀ ਫੌਜ ਗਈ ਹੈ ਉੱਥੇ, ਫੌਜ ਗਈ ਅੰਦਰ, ਫਿਰ ਗੱਲਾਂ ਹੋਰ ਹੋਣੀਆਂ ਸਨ, ਫਿਰ ਸਾਡੀ ਪਲਟਨ ਉੱਥੇ ਜਾਣ ਤੋਂ ਇਨਕਾਰ ਕਰਦੀ। ਇਹ ਵੀ ਹੈਗਾ ਕਿ ਜੇ ਅਸੀਂ ਹੀ ਛੱਡ ਕੇ ਚਲੇ ਜਵਾਨ, ਸਾਡੇ ਪਿੱਛੋਂ ਇਹਨਾਂ ਦੇ ਪਰਿਵਾਰ ਨੇ, ਇਹਨਾਂ ਦੇ ਇਹ ਕਿਹੜਾ ਕੋਈ ਦੁਸ਼ਮਣ ਨਾਲ ਇੱਥੇ ਜਿਹੜਾ ਕਿ ਉਹਨਾਂ ਤੋਂ ਗ੍ਰਾਂਟ ਮਿਲੇਗੀ। ਜੰਗ ਹੁੰਦੀ ਹੈ, 71 ਦੀ ਹੋਵੇ, 65 ਦੀ ਹੋਵੇ, ਕਾਰਗਿਲ ਹੋਵੇ ਜਾਂ ਕਿੱਦਾਂ, ਤੇ ਉਹ ਜਿਹੜੇ ਮਾਰ ਸ਼ਹੀਦ ਕਰੀ ਜਾਂਦੇ ਨੇ, ਸ਼ਹੀਦ ਹੋਏ, ਸ਼ਹੀਦ ਹੋਏ ਉੱਥੇ ਸਾਡੇ, ਦੇਖੋ ਉਹ 'ਚ ਕੋਈ ਸ਼ੱਕ ਨਹੀਂ, ਸ਼ਹਾਦਤ ਦਿੱਤੀ ਉੱਥੇ, ਹਜ਼ਾਰਾਂ ਦੀ ਗਿਣਤੀ ਸ਼ਹਾਦਤ, ਕਈ ਜ਼ਖਮੀ ਵੀ ਹੋਏ ਹਰਿਮੰਦਰ ਸਾਹਿਬ ਉੱਥੇ ਜਾ।
ਇੱਕ ਫੌਜ ਦੇ ਅਫੀਸਰ ਹੋਣ ਦੇ ਨਾਤੇ ਤੁਸੀਂ ਫੌਜ ਦਾ ਜਿਹੜਾ ਫੌਜੀ ਅਕਾਲ ਤਖਤ ਸਾਹਿਬ ਦੇ ਵਿੱਚ ਜਾਂ ਦਰਬਾਰ ਸਾਹਿਬ ਦੇ ਵਿੱਚ ਸੰਤਾਂ ਦੇ ਵਿਰੋਧ ਦੇ ਵਿੱਚ, ਸਿੰਘਾਂ ਦੇ ਵਿਰੋਧ ਦੇ ਵਿੱਚ ਲੜੇ, ਉਹਨਾਂ ਨੂੰ ਆਪਣੇ ਆਦਰਸ਼ ਮੰਨਦੇ ਹੋ ਜਾਂ ਫਿਰ ਸਿੰਘਾਂ ਨੂੰ ਮੰਨਦੇ ਹੋ?
ਬਿਲਕੁਲ ਨਹੀਂ, ਅਸੀਂ ਵਿਰੋਧ 'ਚ ਨਹੀਂ ਲੜੇ।
ਅਸੀਂ ਕੋਈ ਵਿਰੋਧ 'ਚ ਨਹੀਂ ਲੜੇ ਅਸੀਂ ਕੋਈ, ਕਿਉਂਕਿ ਇਹ ਵਿਰੋਧ ਕਿੱਦਾਂ ਹੋ ਗਿਆ? ਅਸੀਂ ਤੇ ਅਰਦਾਸ, ਗੁਰਦੁਆਰਾ ਸਾਹਿਬ ਸਾਡੇ ਉੱਥੇ ਨੇ, ਅਰਦਾਸ ਕਰਦੇ ਅਸੀਂ, ਉੱਥੇ ਕੀਰਤਨ ਹੋਏ, ਅਖੰਡ ਪਾਠ ਹੋਏ, ਅਸੀਂ ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਉ, ਅਸੀਂ ਸਰਬੱਤ ਦੇ ਭਲੇ ਵਾਸਤੇ ਅਰਦਾਸ ਕੀਤੀ, ਕਰਦੇ ਰਹੇ। ਮਗਰ ਇਹ ਗੱਲ ਕਹਿ ਦੇਣੀ ਕਿ ਅਸੀਂ ਉਹਨਾਂ ਦੇ ਸਪੋਰਟ ਵਾਸਤੇ ਨਹੀਂ ਗਏ, ਇਹ ਠੀਕ ਨਹੀਂ ਹੈ ਗੱਲ, ਕਿਉਂਕਿ ਉਹ ਧਾਰਮਿਕ ਸਥਾਨ ਬਿਲਕੁਲ ਉਸੇ ਪਵਿੱਤਰ ਸਥਾਨ ਨੇ, ਉਹ 'ਚ ਕੋਈ ਸ਼ੱਕ ਨਹੀਂ, ਸਾਡੀਆਂ ਭਾਵਨਾਵਾਂ ਜੁੜੀਆਂ ਨੇ। ਬਹੁਤ ਸਾਰੇ ਉਸ ਵੇਲੇ ਪ੍ਰਭਾਵਿਤ ਹੋਏ। ਜੇ ਅਸੀਂ ਹੁਣ ਇੱਕ ਪਲਟਨ ਜਿਹੜੀ ਸੀ, ਜਿੱਦਾਂ 9 ਸਿੱਖ ਬਟਾਲੀਅਨ, ਉਹ ਪੂਰੀ ਡਿਜ਼ਰਟ ਕਰ ਗਈ, ਬਾਅਦ 'ਚ ਉਹਨੂੰ ਡਿਸਬੈਂਡ ਕਰਤਾ ਗਿਆ, ਮੁੰਡਿਆਂ ਦਾ ਕੋਰਟ ਮਾਰਸ਼ਲ ਹੋਇਆ ਤੇ ਕੋਰਟ ਮਾਰਸ਼ਲ ਸਜ਼ਾਵਾਂ ਹੋਈਆਂ, ਮਿਲਿਆ ਕੀ? ਧੱਕੇ ਮਿਲਦੇ ਨੇ। ਉਹਨੂੰ ਪੋਲੀਟੀਸ਼ੀਅਨ ਚਾਹੀਦਾ ਸੀ ਕਿ ਉਹ ਜਿਹੜੀ ਸਿੱਖ ਪਲਟਨ ਡਿਸਬੈਂਡ ਕੀਤੀ ਸੀ, ਉਹਦੇ ਵਾਸਤੇ ਸਾਡੀ not only the Sikh ਜਰਨੈਲ, ਬਾਕੀਆਂ ਨੂੰ ਵੀ ਚਾਹੀਦਾ ਸੀਗਾ ਕਿ ਉਹਨੂੰ ਦੁਬਾਰਾ ਖੜ੍ਹੇ ਕਰਦੇ।
ਸੰਤਾਂ ਦਾ ਬਹਾਨਾ ਬਣਾ ਕੇ ਜਿਹੜਾ ਦਰਬਾਰ ਸਾਹਿਬ ਨੂੰ ਅਟੈਕ ਕੀਤਾ ਗਿਆ, ਸੰਗਤਾਂ ਨੂੰ ਸ਼ਹੀਦ ਕੀਤਾ ਗਿਆ ਉੱਥੇ, ਲੱਗਦਾ ਸੀ ਕਿ ਇਹ ਕਰਨ ਦੀ ਜ਼ਰੂਰਤ ਜਾਂ ਨੌਬਤ ਆਈ ਸੀ?
ਨੋ, ਬਿਲਕੁਲ ਨਹੀਂ ਸੀ ਜ਼ਰੂਰਤ। ਇਹ ਇੱਕ ਮੈਂ ਸੋਚਦਾ ਬੜਾ ਇੱਕ ਅਤਿਆਚਾਰ ਸੀਗਾ, ਜ਼ੁਲਮ ਸੀਗਾ ਸੰਤਾਂ ਦੇ ਉੱਤੇ। ਦੇਖੋ, ਪੂਰੀ ਪੂਰੀ ਜਿਹੜੇ ਕਿ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਉੱਥੇ, ਠੀਕ ਹੈ, ਗੁਰੂ ਅਰਜਨ ਸਾਹਿਬ ਜੀ ਦਾ, ਉੱਥੇ ਸੰਗਤਾਂ ਨੂੰ ਅੰਦਰ ਵਾੜਿਆ ਗਿਆ, ਉਦੋਂ ਢਿੱਲ ਦਿੱਤੀ ਗਈ, ਸੰਗਤਾਂ ਆ ਜਾਣ, ਇਹ ਬੜੀ ਵੱਡੀ ਸਾਜ਼ਿਸ਼ ਸੀਗੀ। ਉਹਨਾਂ ਨੂੰ ਅੰਦਰ ਵਾੜਿਆ ਗਿਆ ਕਿ ਅੰਦਰ ਆ ਜਾਓ, ਫਿਰ ਉਹਨਾਂ ਦਾ ਛੋਟੇ ਬੱਚੇ, ਬੀਬੀਆਂ, ਸਾਰਿਆਂ ਦਾ ਕਤਲੇਆਮ ਹੋਇਆ। ਅਗਰ ਇਹ ਆਪਰੇਸ਼ਨ ਵਿੱਚੋਂ ਆਵਾਜ਼ ਬੁਲੰਦ ਕਰਨ ਵਾਲੇ ਵੀ ਸੀਗੇ, Vice Chief of the Army Staff General Sinha, ਉਹਨੇ ਕਿਹਾ ਸੀ ਜਦੋਂ ਇਹਨਾਂ ਦੀ ਸਮੱਸਿਆ ਤੇ ਜਿਹੜੀ ਇਹਨੇ ਪਲੈਨਿੰਗ ਤੇ 6 ਮਹੀਨੇ ਪਹਿਲਾਂ ਹੋ ਗਈ ਸੀ ਜਿਹੜੀ, ਉਦੋਂ ਜਦੋਂ ਕਿਹਾ ਕਿ ਇਹ ਕੰਮ ਨਾ ਕਰਿਓ, ਉਹਨੇ ਆਪਣੀ ਕਿਤਾਬਾਂ 'ਚ ਲਿਖਿਆ, ਬਾਕੀ ਆਇਆ ਸਾਰੇ ਮੈਗਜ਼ੀਨ 'ਚ ਵੀ ਆਉਂਦਾ ਰਿਹਾ, ਉਹਨੇ ਕਿਹਾ ਸੀ ਇਹ ਕੰਮ ਨਾ ਕਰਿਓ, ਇਹ ਤਰੀਕਾ ਨਹੀਂ ਹੈਗਾ ਤੁਹਾਨੂੰ, ਪਹਿਲਾਂ ਤੋਂ ਤੁਸੀਂ ਇਹ ਕੰਮ ਕਰਦੇ ਹੋ, ਤੁਸੀਂ ਇਹ ਚੀਜ਼ਾਂ ਪਲੈਨਿੰਗ ਬਣਾਉਂਦੇ ਹੋ, ਇਹਦਾ ਜਿਹੜਾ ਨਤੀਜਾ ਹੈ ਉਹ ਬੜੇ ਭਿਅੰਕਰ ਨਿਕਲ ਸਕਦੇ ਨੇ, ਬੜੇ ਮਾੜੇ ਨਤੀਜੇ ਨਿਕਲਣਗੇ।
ਕੰਡੈਮ ਕਰਦੇ ਹੋ ਇਸ ਹਮਲੇ ਨੂੰ ਤੁਸੀਂ?
ਬਿਲਕੁਲ ਕੰਡੈਮ ਕਰਨਾ, ਟੋਟਲੀ ਮੈਂ ਦਿਲੋਂ ਕੰਡੈਮ ਕਰਦਾ। ਬਲਕਿ ਮੈਂ ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇੱਕ ਧੱਕਾ ਇਸ ਤੋਂ ਵੱਧ ਹੋਰ ਕੀ ਹੋ ਸਕਦਾ ਸੀਗਾ? ਮਗਰ ਜਿਸ ਤਰੀਕੇ ਨਾਲ ਉਸ ਵੇਲੇ ਇੰਦਰਾ ਗਾਂਧੀ ਨੇ ਇਹਦੀ ਆਪਰੇਸ਼ਨ ਬਲੂ ਸਟਾਰ ਦੀ ਪਲੈਨਿੰਗ ਕੀਤੀ, ਐਗਜ਼ੀਕਿਊਟ ਕੀਤਾ, ਮੈਂ ਸਮਝਦਾ ਹਾਂ ਇਹ ਇੱਕ ਇਨਸਾਨੀਅਤ ਦੇ ਨਾਂ ਤੇ ਵੀ ਬੜਾ ਵੱਡਾ ਧੱਕਾ। ਤੇ ਇਹ ਸਮਝਦਾ ਇਹ ਬੜਾ ਇੱਕ ਸਪੌਟ ਹੈਗਾ, ਡਾਰਕ ਸਪੌਟ ਹੈਗਾ, ਜਿਹਦੇ ਪਿੱਛੇ ਇਹ ਤੇ ਸਾਡੇ ਸਿਆਸਤਦਾਨਾਂ ਨੂੰ ਜਿਹੜੇ ਉਸ ਵੇਲੇ ਵੀ ਇੱਥੇ ਸੀਗੇ ਪੰਜਾਬ 'ਚ, ਤੇ ਉਹਨਾਂ ਦੀ ਕਿੱਥੋਂ ਤੱਕ ਉਹਨਾਂ ਨੇ ਇਹਨਾਂ ਨੂੰ ਪਤਾ ਹੁੰਦਿਆਂ ਹੋਇਆਂ ਉਹਨਾਂ ਨੇ ਕੋਈ ਅੱਗੇ ਗੱਲਬਾਤ ਕੀਤੀ, ਮੇਲ ਮਿਲਾਪ ਕੀਤਾ, ਨਹੀਂ ਕੀਤਾ। ਇਹਦੇ ਵਿੱਚ ਮੈਂ ਸਮਝਦਾ ਹਾਂ ਕਿ ਸਾਡੇ Leadership is also to be blamed.
ਬਿਲਕੁਲ।
ਹਾਂਜੀ।
ਬਿਲਕੁਲ। ਜੂਨ 1984 ਦੇ ਘੱਲੂਘਾਰੇ ਦੇ ਸਬੰਧ ਵਿੱਚ ਬ੍ਰਿਗੇਡੀਅਰ ਕੁਲਦੀਪ ਸਿੰਘ ਕਾਹਲੋਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਆਪਣੇ ਨਜ਼ਰੀਏ ਤੋਂ ਦੱਸਿਆ ਕਿ ਦਰਬਾਰ ਸਾਹਿਬ ਦੇ ਉੱਪਰ ਜਿਹੜਾ ਅਟੈਕ ਕੀਤਾ ਗਿਆ ਜਾਂ ਸੰਗਤਾਂ ਦੇ ਉੱਪਰ ਅਟੈਕ ਕੀਤਾ ਗਿਆ, ਇਹ ਨਹੀਂ ਸੀ ਹੋਣਾ ਚਾਹੀਦਾ, ਮੰਦਭਾਗਾ ਵਰਤਾਰਾ ਵਾਪਰਿਆ। ਤਾਂ ਇਸੇ ਦੇ ਸਬੰਧ ਵਿੱਚ ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।